ਚਲੇ ਜਾਓ ਤੇ 3-4 ਜਣੇ ਚਲੇ ਜਾਓ ਤਾਂ ਮੈਂ ਬਾਰੀ ਨਹੀਂ ਕਰਾਂਗਾ। ਲਓ। ਬਹੁਤ ਵਧੀਆ ਪ੍ਰਾਇਰ ਹੈ। ਪ੍ਰੋਪਰ ਇਹਦਾ ਸਾਰਾ ਵੈਰੀਫਾਈ ਕਰੂਗਾ ਲਗਾ ਕੇ। ਸਭ। ਆਣੀ ਬਰਾ ਲਓ ਨਾਲ ਇਹਦਾ ਹਿੱਸਾ। ਅਗਲੇ ਪਾ ਜੀ। हैला जी तू कादा तू ਜੀ ਸਾਡੇ ਜਿਹੜਾ ਕਾਰਪੋਰੇਟ ਚਲਾ ਰਹੇ ਉਹਦੇ ਬਾਰੇ ਸਭ ਜਾਣਦੇ ਆ ਅੱਜ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਸਾਡੇ ਮੁਖਸਰ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸ੍ਰੀ ਭਾਗੀ ਰਤ ਮਿੰਨਾ ਜੀ ਨੇ ਦਿਸ਼ਾ ਨਿਰਦੇਸ਼ ਇਟ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਕੋਆਰਡੀਨੇਟ ਸਰਚ ਆਪਰੇਸ਼ਨ ਸਾਰੇ ਜ਼ਿਲ੍ਹੇ ਵਿਖੇ ਚਲਾਇਆ ਜਾ ਰਿਹਾ ਇਸ ਆਪਰੇਸ਼ਨ ਚ ਜਿਹੜੇ ਖਾਸ ਤੌਰ ਤੇ ਐਨਡੀਪੀਐਸ ਦੇ ਬੇਲਡ ਆਊਟ ਮੁਜਰਮ ਨੇ ਉਹਨਾਂ ਦੀ ਸਰਚ ਵਗੈਰਾ ਕਰ ਰਹੇ ਆ ਤੇ ਇਸ ਕਾਸੋ ਆਪਰੇਸ਼ਨ ਨਾਲ ਇੱਕ ਐਂਟੀ ਸੋਸ਼ਲ ਐਲੀਮੈਂਟਸ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੈ ਪੁਲਿਸ ਦੀ ਤੇ ਜਨਰਲ ਸਿਟੀਜ਼ਨ ਨੂੰ ਇੱਕ ਸੈਂਸ ਆਫ ਸਿਕਿਉਰਟੀ ਪ੍ਰੋਵਾਈਡ ਕਰਨ ਵਾਲੀ ਗੱਲ ਹੈ ਸਰ ਕੁ ਰਿਕਵਰੀ ਹਜੇ ਚੱਲ ਰਿਹਾ ਆਪਰੇਸ਼ਨ ਉਮੀਦ ਹੈ ਰਿਕਵਰੀ ਹੋਏਗੀ ਤੇ ਜਿਵੇਂ ਰਿਕਵਰੀ ਹੁੰਦੀ ਹੈ ਅਸੀਂ ਤੁਹਾਨੂੰ ਅਪਡੇਟ ਕਰਦੇ ਆਂ ਅ